ਮਨੁੱਖੀ ਮਨ ਦਾ ਇੱਕ ਸੁਭਾਅ ਹੈ ਕਿ ਕਈ ਵਾਰ ਇਹ ਆਪਣੇ ਕੋਲ ਸਭ ਕੁਝ ਹੁੰਦਿਆਂ ਹੋਇਆਂ ਵੀ ਹੌਸਲਾ ਹਾਰ ਲੈਂਦਾ ਹੈ। ਕਈ ਵਾਰ ਇਹ ਮਨੁੱਖ ਆਪਣੇ ਆਪ ਨੂੰ ਬਹੁਤ ਅਸਹਾਏ, ਨਿਤਾਣਾ, ਨਿਰਾਸਰਾ, ਦੁਖੀ ਅਤੇ ਇੱਥੋਂ ਤੱਕ ਕਿ ਰੱਬ ਵੱਲੋਂ ਧੁਤਕਾਰਿਆ ਹੋਇਆ ਵੀ ਮਹਿਸੂਸ ਕਰਨ ਲੱਗ ਜਾਂਦਾ ਹੈ। ਇਹ ਭੁੱਲ ਹੀ ਜਾਂਦਾ ਹੈ ਕਿ ਰੱਬ ਨੇ ਮੈਨੂੰ ਬਹੁਤ ਸਾਰੀਆਂ ਤਾਕਤਾਂ ਦਿੱਤੀਆਂ ਨੇ। ਇੱਥੇ ਮੈਂ ਗੱਲ ਕਰ ਰਿਹਾ ਹਾਂ ਅਮਰੀਕਾ ਦੇ ਪ੍ਰਸਿੱਧ ਰਾਸ਼ਟਰਪਤੀ ਐਬਰਾਹਿਮ ਲਿੰਕਨ ਦੀ, ਜਿਸ ਦੀ ਲੋਕਾਂ ਦੇ ਵਿੱਚ ਪ੍ਰਸਿੱਧੀ ਬਹੁਤ ਜ਼ਿਆਦਾ ਸੀ, ਜਿਸ ਦੇ ਕੋਲ ਸਭ ਕੁਝ ਸੀ, ਘਾਟ ਕਿਸੇ ਵੀ ਗੱਲ ਦੀ ਨਹੀਂ ਸੀ, ਪਰ ਫਿਰ ਵੀ ਉਸਨੇ ਆਪਣੇ ਆਪ ਨੂੰ ਜਦੋਂ ਨਿਤਾਣਾ, ਨਿਆਸਰਾ, ਕਮਜ਼ੋਰ ਮੰਨ ਲਿਆ ਤੇ ਉਸ ਤੋਂ ਬਾਅਦ ਉਹਨੇ ਆਪਣੀ ਪ੍ਰੇਮਿਕਾ ਨੂੰ ਹੀ ਇਹ ਕਹਿ ਦਿੱਤਾ ਸੀ, "ਸੌਰੀ ਮੇਰੀ ਜਾਨ, ਮੇਰੇ ਨਾਲ ਵਿਆਹ ਨਾ ਕਰਵਾਉਣਾ, ਕਿਉਂਕਿ ਮੈਂ ਤੁਹਾਨੂੰ ਜ਼ਿੰਦਗੀ 'ਚ ਕਦੇ ਵੀ ਖੁਸ਼ ਨਹੀਂ ਰੱਖ ਸਕਾਂਗਾ।" ਇਸ ਦਾ ਅਸਰ ਇਹ ਹੋਇਆ ਕਿ ਇੱਕ ਵਾਰ ਉਸਨੇ ਜਦੋਂ ਆਪਣੀ ਪ੍ਰੇਮਿਕਾ ਨੂੰ ਠੁਕਰਾ ਦਿੱਤਾ, ਤਾਂ ਫਿਰ ਸਾਰੀ ਉਮਰ ਉਹਦੇ ਅੰਦਰ ਇੱਕ ਇਹ ਗਿਲਟੀ ਬਣ ਗਈ, ਧਾਰਨਾ ਬਣ ਗਈ ਕਿ ਮੈਂ ਕਦੇ ਵੀ ਇੱਕ ਚੰਗਾ ਪਤੀ ਨਹੀਂ ਬਣ ਸਕਦਾ। ਐਬਰਾਹਿਮ ਲਿੰਕਨ ਇੱਕ ਚੰਗੇ ਰਾਸ਼ਟਰਪਤੀ ਤਾਂ ਬਣੇ, ਉਹਨਾਂ ਨੇ ਕਾਲਿਆਂ ਨੂੰ ਅਮਰੀਕਾ ਦੇ ਵਿੱਚ ਬਹੁਤ ਸਾਰੇ ਅਧਿਕਾਰ ਦਿੱਤੇ, ਬਰਾਬਰੀ ਦਾ ਦਰਜਾ ਦਿੱਤਾ, ਪਰ ਉਹ ਫਿਰ ਕਦੇ ਵੀ ਇੱਕ ਚੰਗੇ ਪਤੀ ਨਹੀਂ ਬਣ ਪਾਏ। ਕਾਰਨ ਸਿਰਫ ਇੱਕੋ ਹੀ ਸੀ ਕਿ ਉਹਨਾਂ ਦੇ ਅੰਦਰ ਇਹ ਇੱਕ ਗਲਤ ਧਾਰਨਾ ਘਰ ਕਰ ਗਈ ਸੀ ਕਿ ਮੈਂ ਕਦੇ ਵੀ ਚੰਗਾ ਪਤੀ ਨਹੀਂ ਬਣ ਪਾਵਾਂਗਾ। ਇਸ ਲਈ ਦੋਸਤੋ, ਹਮੇਸ਼ਾ ਹੀ ਨਿਰਾਸ਼ਾਵਾਦੀ ਵਿਚਾਰਾਂ ਤੋਂ ਦੂਰ ਰਿਹਾ ਕਰੋ। ਜਦੋਂ ਕਿਸੇ ਦੇ ਅੰਦਰ ਨਿਰਾਸ਼ਾਵਾਦੀ ਵਿਚਾਰ ਆ ਜਾਂਦੇ ਹਨ, ਤਾਂ ਫਿਰ ਉਹ ਵਿਚਾਰ ਉਸ ਦੇ ਮਨ ਨੂੰ ਰੋਗੀ ਕਰ ਦਿੰਦੇ ਆ, ਨਕਾਰਾ ਕਰ ਦਿੰਦੇ ਆ। ਪਰ ਜੇਕਰ ਕਿਸੇ ਦੇ ਅੰਦਰ ਆਸ਼ਾਵਾਦੀ ਵਿਚਾਰ ਆ ਜਾਣ, ਤਾਂ ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਂਗ 40 ਸਿੱਖ ਲੈ ਕੇ ਵੀ 10 ਲੱਖ ਦੀ ਮੁਗਲ ਫੌਜ ਦਾ ਮੁਕਾਬਲਾ ਕਰਦਾ ਹੈ ਤੇ ਫਿਰ ਵੀ ਜਿੱਤਾਂ ਪ੍ਰਾਪਤ ਕਰਦਾ ਹੈ। ਜਦੋਂ ਕਿਸੇ ਦੇ ਅੰਦਰ ਨਿਰਾਸ਼ਾਵਾਦੀ ਵਿਚਾਰ ਆ ਜਾਂਦੇ ਹੈ, ਤਾਂ ਉਹ ਫਿਰ ਦੋ ਲੱਤਾਂ ਹੁੰਦਿਆਂ ਹੋਇਆਂ ਵੀ ਦੋ ਕਦਮ ਨਹੀਂ ਤੁਰ ਪਾਉਂਦਾ। ਪਰ ਜਦੋਂ ਕਿਸੇ ਦੇ ਅੰਦਰ ਆਸ਼ਾਵਾਦੀ ਵਿਚਾਰ ਆ ਜਾਂਦੇ ਨੇ, ਤਾਂ ਉਹ ਮੇਜਰ ਦਵਿੰਦਰਪਾਲ ਸਿੰਘ ਵਾਂਗ ਇੱਕ ਲੱਤ ਹੁੰਦਿਆਂ ਹੋਇਆਂ ਵੀ ਓਲੰਪਿਕਸ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਲਿਆ ਸਕਦਾ ਹੈ। ਇਸ ਲਈ ਮੇਰੇ ਮਿੱਤਰੋ, ਹਮੇਸ਼ਾ ਹੀ ਨਿਰਾਸ਼ਾਵਾਦੀ ਵਿਚਾਰਾਂ ਤੋਂ ਬਚ ਕੇ ਰਹੋ। ਇਹ ਉਹ ਕੈਂਸਰ ਹੈ ਜਿਹੜਾ ਤੁਹਾਡੇ ਮਨ ਨੂੰ, ਤੁਹਾਡੀ ਸੋਚ ਨੂੰ, ਤੁਹਾਡੇ ਉਤਸ਼ਾਹ ਨੂੰ ਖਾ ਜਾਂਦਾ ਹੈ। ਇਸ ਲਈ ਕਦੇ ਵੀ ਨਿਰਾਸ਼ ਨਾ ਹੋਵੋ ਔਰ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ 'ਚ ਰਹੋ। ਸਦਾ ਹੀ ਕਿਹਾ ਕਰੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ।